ਵਾਹਿਗੁਰੂ ਜੀ। ਆ ਜਾ।
ਮੰਮੀ ਜੀ,
ਹਾਂ।
ਮੈਂ ਤੁਹਾਡੇ ਨਾਲ ਇੱਕ ਸਲਾਹ ਕਰਨੀ ਸੀ।
ਦੱਸ।
ਦੱਸਣਾ ਮੈਂ ਕੀ ਆ, ਜੀਵਨ ਭੈਣ ਜੀ ਕਹਿਣ ਡਏ ਸੀ ਵੀ ਵੀਰ ਦਵਾਈ ਖਾ ਕੇ ਵੀ ਠੀਕ ਨਹੀਂ ਆ, ਫਰਕ ਤੇ ਮਾਸਾ ਨਹੀਂ ਪਿਆ।
ਆਹ ਹਾਂ।
ਕਹਿੰਦੇ ਇੱਕ ਡਾਕਟਰ ਹੈਗਾ ਵਾ, ਜੇ ਆਪਾਂ ਉਹਨੂੰ ਵਿਖਾ ਲਈਏ ਤੇ ਮੈਂ ਕਿਹਾ ਚੱਲ ਫਰਕ ਪੈਣਾ ਚਾਹੀਦਾ ਵਾ। ਆਂਦੀ ਡਾਕਟਰ ਬੜਾ ਸਿਆਣਾ ਵਾ, ਉਹਨੇ ਸਾਰੇ ਟੈਸਟ ਕਰਕੇ ਦੱਸ ਦੇਣਾ ਵਾ ਵੀ ਕੀ ਗੱਲ ਵਾ।
ਅੱਛਾ।
ਤੇ ਪਹਿਲਾਂ ਕਿੱਥੋਂ ਲਿਆਂਦੀ ਦਵਾਈ? ਮੈਂ ਕਿਹਾ ਗੁਰਦਾਸਪੁਰੋਂ ਲਿਆਂਦੀ ਸੀ ਤੇ ਦਵਾਈ ਖਾਂਦਿਆਂ ਨੂੰ ਤੇ ਦਿਨ ਹੋ ਗਏ ਆ 2-3 ਤੇ ਨਹੀਂ ਫਰਕ ਪਿਆ।
ਆਹ ਹੂੰ।
ਤੇ ਹੁਣ ਮੈਂ ਕਹਿਣ ਡਈ ਆ ਵੀ ਉੱਥੋਂ ਨਾ ਟੈਸਟ ਕਰਵਾ ਲਈਏ, ਚੱਲ ਇਹ ਆ ਫਰਕ ਪੈਣਾ ਚਾਹੀਦਾ ਵਾ।
ਅੱਛਾ।
ਬੜੀ ਟੈਨਸ਼ਨ ਜੀ ਹੁੰਦੀ ਹੈ ਜਦੋਂ ਇਹਨਾਂ ਵੱਲ ਵੇਖਨੀ ਆ ਮੈਂ।
ਟੈਨਸ਼ਨ ਵੀ ਸੱਚੀ ਧੀਏ, ਗੱਲ ਏਦਾਂ ਵਾ ਵੀ ਆਰਾਮ ਆਉਣਾ ਚਾਹੀਦਾ ਵਾ। ਜੇ ਉਹ ਚੰਗਾ ਡਾਕਟਰ ਆ ਨਾ, ਦੱਸ ਪਾਈ ਆ ਕੁੜੀ ਨੇ, ਤੇ ਉਹਨੇ ਮਾੜੇ ਦੀ ਨਹੀਂ ਪਾਈ ਹੋਣੀ। ਤੇ ਉੱਥੇ ਇੱਕ ਵਾਰੀ ਵਿਖਾ ਲਓ ਜਾ ਕੇ, ਟੈਸਟ ਟੁਸਟ ਕਰਾ ਕੇ ਵੇਖ ਲਓ।
ਆਹੋ, ਮੈਂ ਤੇ ਇਹੋ ਗੱਲ ਹੀ ਕਹਿਣ ਡਈ ਆ, ਪਰ ਇਹ ਨਹੀਂ ਮੰਨਦੇ।
ਇਹ ਕਿਉਂ ਨਹੀਂ ਮੰਨਦਾ?
ਇਹ ਨਹੀਂ ਮੈਂ ਠੀਕ ਵਾਂ, ਮੈਨੂੰ ਦਵਾਈ ਤਾਂ ਖਾ ਲੈਣ ਦਿਓ ਜਿਹੜੀ ਲਿਆਂਦੀ ਆ। ਤੇ ਇਹੋ ਹੀ ਤਾਂ ਗੱਲ ਵਾ, ਦਵਾਈ ਖਾਂਦਿਆਂ ਖਾਂਦਿਆਂ ਨੁਕਸ ਜ਼ਿਆਦਾ ਵਧੂਗਾ ਤੇ ਫੇਰ ਕਿੱਧਰ ਨੂੰ ਜਾਣਾ ਵਾ?
ਹੂੰ। ਹੂੰ।
ਹੁਣ ਥੋੜਾ ਵਾ ਤੇ ਫੜਿਆ ਜਾਊ ਨੁਕਸ।
ਹਾਏ ਹਾਏ, ਆ ਨਵਾਂ ਹੀ ਸਿਆਪਾ ਪਾ ਲਿਆ ਹੁਣ ਨਾ। ਇਹ ਪਤਾ ਨਹੀਂ ਕਿਹੜਾ ਨਵਾਂ ਡਾਕਟਰ ਕੱਢ ਲਿਆਈ ਹੈ ਕਿ ਡਾਕਟਰ ਹੈਗਾ, ਮੈਂ ਉਹਦੇ ਕੋਲ ਲੈ ਕੇ ਜਾਂਦੀ ਤੇ ਟੈਸਟ ਕਰਵਾਉਂਦੀ ਹਾਂ। ਇਹਨੂੰ ਬੰਦਾ ਪੁੱਛੇ ਪੈਸੇ ਕਿਹੜੇ ਰੁੱਖਾਂ ਨਾਲ ਲੱਗੇ ਆ, ਜਿਹੜੇ ਆਣ ਆਣ ਕੇ ਸਲਾਹਾਂ ਦਿੰਦੀ ਫਿਰਦੀ ਹੈ। ਪਤਾ ਨਹੀਂ ਕਿੱਥੋਂ ਆ ਗਈ ਹੈ ਇਹ। ਹੁਣ ਨਵਾਂ ਡਾਕਟਰ ਦੱਸਤਾ ਤੇ ਮਾਤਾ ਵੀ ਉਹੋ ਜਿਹੀ, ਉਹਨੇ ਵੀ ਮਗਰ ਲੱਗ ਕੇ ਕਹਿਣਾ ਹਾਂ ਹਾਂ, ਉਹ ਡਾਕਟਰ ਕੋਲ ਦਵਾਈ ਲਿਆ ਦਿਓ। ਕੋਈ ਨਹੀਂ, ਲਖਬੀਰ ਆਂਦਾ ਨਾ, ਕਰਦੀ ਆ ਗੱਲ ਜਰਾ।
ਮੰਮੀ, ਉੱਥੇ ਲੈ ਹੀ ਜਾਈਏ, ਮੇਰੇ ਤੇ ਨਹੀਂ ਆਖੇ ਲੱਗਦੇ।
ਹੂੰ।
ਤੁਸੀਂ ਮਾੜਾ ਜਿਹਾ ਸਮਝਾਓ ਹਾਂ, ਤੁਹਾਡੇ ਆਖੇ ਲੱਗ ਜਾਣਾ ਵਾ ਇਹਨਾਂ ਨੇ।
ਕੋਈ ਨਹੀਂ, ਸਮਝਾਉਂਦੀ ਆ ਮੈਂ, ਜਾਣਾ ਕਿਉਂ ਨੀ ਗਾ, ਆਖੇ ਨਹੀਂ ਲੱਗਦਾ। ਆਪਣਾ ਇਲਾਜ ਨਹੀਂ ਕਰਾਉਣਾ? ਇਹ ਥੋੜੀ ਗੱਲ ਆ, ਹੁਣ ਬਿਮਾਰੀ ਅੰਦਰ ਲਾ ਕੇ ਬੈਠੇ ਰਹਿਣਾ ਵਾ। ਨਾ ਜਿੱਥੋਂ ਫਰਕ ਪਵੇ ਦੂਜੇ ਥਾਂ ਲੋਕੀ ਦਵਾਈ ਲੈ ਲੈਂਦੇ ਆ। ਇੱਕੋ ਹੀ ਗੱਲ ਥੋੜੀ ਫੜ ਛੱਡੀ ਦੀ ਵੀ ਇਹੋ ਇੱਕੋ ਡਾਕਟਰ ਕੋਲ ਦਵਾਈ ਲੈਣੀ ਆ।
ਨਾਲੇ ਨਾ ਤੁਹਾਡੀ ਨਿੱਕੀ ਨੂੰਹ ਆਈ ਸੀ ਮੇਰੇ ਵੱਲ, ਕਹਿਣ ਡਈ ਸੀ ਜੀਵਨ ਭੈਣ ਜੀ ਮੈਨੂੰ ਚੱਜ ਨਾਲ ਬੋਲੀ ਨੀ ਗੀ, ਮੈਨੂੰ ਗੱਲਾਂ ਬਾਤਾਂ ਬੜੀਆਂ ਕੀਤੀਆਂ ਵਾ।
ਹੂੰ।
ਤੇ ਮੈਂ ਕਿਹਾ ਗੱਲਾਂ ਤੇ ਕੀਤੀਆਂ ਨੇ ਸੱਚੀਆਂ, ਬਹਾਨਾ ਲਾ ਕੇ ਗਏ ਅੱਡੇ ਦਾ ਤੇ ਤੁਰੇ ਤੁਸੀਂ ਸ਼ਹਿਰ ਫਿਰਦੇ ਸੀਗੇ।
ਆਹ। ਆਹੋ।
ਹੁਣ ਉਹਨੇ ਗੱਲਾਂ ਸੱਚੀਆਂ ਕਹੀਆਂ ਤਾਂ ਤੁਹਾਨੂੰ ਲੱਗੀਆਂ ਮਿਰਚਾਂ। ਇਹ ਮੈਂ ਗਾੜੀ ਜਵਾਬ ਦੇ ਦੇਣਾ ਵਾ। ਮੈਂ ਕਿਹਾ ਜਵਾਬ ਨਾ ਦਵੀਂ, ਉਹ ਇੱਥੇ ਹੀ ਰਹੀ ਆ, ਬਥੇਰੀਆਂ ਗੱਲਾਂ ਸਾਨੂੰ ਵੀ ਕਰਦੀ ਰਹੀ ਆ, ਪਰ ਚੁੱਪ ਕਰਕੇ ਨਾ ਸੁਣ ਲਈਦੀਆਂ ਸੀਗੀਆਂ।
ਹੂੰ। ਹੂੰ।
ਮੈਂ ਕਿਹਾ ਜੇ ਜਵਾਬ ਦੇਂਗੀ ਨਾ, ਤੇਰਾ ਕੀ ਇਰਾਦਾ, ਉਹ ਕਹੂਗੀ ਵੀ ਬੜੀ ਚੰਗੀ ਆ, ਤੇਰੀ ਬੇਇੱਜ਼ਤੀ ਹੋਣੀ ਆ।
ਆਹ, ਉਹ ਤੇ ਹੋਣੀ ਹੋਣੀ ਆ ਜਦੋਂ ਗਾੜੀ ਉਹਦੇ ਜਵਾਬ ਸਵਾਲ ਕਰੂਗੀ। ਤੇ ਹੁਣ ਕਿਹੜੀ ਮਾੜੀ ਗੱਲ ਆਖੀ ਵੀ 4-4 ਘੰਟੇ ਦਵਾਈ ਤੇ ਲੱਗਦੇ ਨੇ, ਇਹਦੇ ਚ ਹੁਣ ਮਾੜਾ ਕੀ ਕਹਿਤਾ ਇਹਨਾਂ ਨੂੰ? ਇਹਨਾਂ ਨੂੰ ਗੱਲ ਬੁਰੀ ਲੱਗ ਗਈ।
ਉਹ ਸੱਚੀ ਸੀ ਨਾ, ਤਾਂ ਬੁਰੀ ਲੱਗੀ।
ਆਹ, ਇਹੋ ਗੱਲ ਵਾ ਨਾ ਸੱਚੀ।
ਤੇ ਮੈਂ ਤਾਂ ਨਹੀਂ ਆਂਦੀ ਰੋਟੀ ਫੜਾਉਣੀ, ਨਾ ਉਹਨੂੰ ਚਾਹ ਫੜਾਉਣੀ, ਆਪੇ ਫੜਾ ਦਿਓ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਰੋਟੀ ਪਾਣੀ ਮੈਂ ਆਪੇ ਉਹਨੂੰ ਫੜਾ ਦੂੰਗੀ।
ਹੂੰ। ਆਹ।
ਮੈਂ ਕਿਹਾ ਉਹਦਾ ਸੁਭਾਅ ਹੀ ਏਦਾਂ ਦਾ ਵਾ।
ਵੀ ਜਿਹੜੀ ਗੱਲ ਮੂੰਹ ਤੇ ਕਰ ਦੇਣੀ ਆ।
ਆਹੋ, ਇੱਥੇ ਹੀ ਰਹੀ ਆ ਉਹ, ਪਤਾ ਵਾ ਸਾਨੂੰ ਉਹਦਾ ਸੁਭਾਅ ਇਹੋ ਜਿਹਾ ਵਾ, ਜਿਹੜੀ ਸੱਚੀ ਗੱਲ ਉਹਨੂੰ ਮੂੰਹ ਤੇ ਕਰ ਦੇਣੀ ਆ, ਤੇ ਗੁੱਸਾ ਕਾਹਦਾ?
ਇਹ ਉਹਨੇ ਜਾਣਾ ਕਦੋਂ ਆ? ਮੈਂ ਕਿਹਾ ਹਜੇ ਨਹੀਂ ਉਹਨੇ ਜਾਣਾ, ਉਹਨੇ 2-4 ਦਿਨ ਰਹਿਣਾ ਵਾ। ਤੇ ਜੇ ਇਹਨੂੰ ਪਤਾ ਲੱਗਾ ਨਾ ਵੀ ਉਹ ਕਹਿਣ ਡਈ ਆ ਵੀ ਮੈਂ ਨਾਲ ਖੜ ਕੇ ਤੇ ਦਵਾਈ ਦਵਾ ਕੇ ਲਿਆਉਂਦੀ ਆ, ਫੇਰ ਇਹਨੇ ਤੜਫਣਾ ਵਾ ਵੀ ਉਹ ਕੌਣ ਹੁੰਦੀ ਆ ਸਾਡੇ ਘਰ ਵਿੱਚ ਆਣ ਕੇ ਤੇ ਇਹ ਗੱਲਾਂ ਕਰਨ ਵਾਲੀ।
ਲੈ ਦੱਸ, ਉਹ ਕੌਣ ਹੁੰਦੀ ਆ? ਉਹ ਭੈਣ ਵਾ। ਉਹ ਕੌਣ ਹੁੰਦੀ ਆ? ਭੂਆ ਦੀ ਧੀ ਜਾਂ ਮਾਮੇ ਦੀ ਧੀ ਕੋਈ ਦੋ ਹੁੰਦੀਆਂ ਨੇ? ਇਹਦੇ ਚ ਕਿਹੜੀ ਗੱਲ ਵਾ? ਕਿਸੇ ਨੂੰ ਦੁੱਖ ਹੋਏ ਤਾਂ ਕੋਈ ਲੈ ਕੇ ਤੁਰਦਾ।
ਨਾਲੇ ਮੰਮੀ ਇੱਥੇ ਰਹੀ ਆ ਤੇ ਪਿਆਰ ਬਣਿਆ ਵਾ।
ਆਹੋ, ਇਹ ਤੇ ਗੱਲ ਹੈਗੀ ਆ, ਜਦੋਂ ਜਿੱਥੇ ਰਹੀਏ ਉੱਥੇ ਪਰਿਵਾਰ ਦੇ ਵਿੱਚ ਬੰਦਾ ਰਲਿਆ ਮਿਲਿਆ, ਉਹ ਜਾਪਦਾ ਹੀ ਨਹੀਂ ਵੀ ਮੈਂ ਰਿਸ਼ਤੇਦਾਰ ਦੇ ਵਿੱਚੋਂ ਵਾਂ, ਉਹ ਤੇ ਸਮਝਦਾ ਵੀ ਮੇਰੇ ਆਪਣੇ ਭੈਣ ਭਰਾ ਨੇ।
ਹਾਂ, ਮੈਂ ਤੇ ਬਥੇਰਾ ਸਮਝਾਇਆ, ਮੈਂ ਕੋਈ ਗੱਲ ਨਾ ਕਰੀ, ਉਹਨੇ 4 ਦਿਨ ਰਹਿ ਕੇ ਤੇ ਚਲ ਜਾਣਾ ਵਾ, ਤੇ ਤਮਾਸ਼ਾ ਨਵਾਂ ਨਾ ਲਾਵੀਂ।
ਹਾਂ,
ਅੱਗੇ ਘਰ ਦੇ ਵਿੱਚ ਨਾ ਅਸੀਂ ਬੜੇ ਫਿਕਰ ਦੇ ਵਿੱਚ ਵਾਂ।
ਉਹ ਫਿਰ ਧੀਏ ਕੋਈ ਜਿਹੜਾ ਆਉਂਦਾ ਭੈਣ ਭਰਾ ਧੀ ਪੁੱਤ, ਉਹ ਕਿਤੇ ਬਹਿ ਰਹਿੰਦਾ ਵਾ? ਘਰਾਂ ਚੋਂ ਤਾਂ ਨਿਕਲਿਆ ਨਹੀਂ ਜਾਂਦਾ।
ਨਹੀਂ ਨਿਕਲਿਆ ਜਾਂਦਾ, ਕਿੰਨੇ ਚਿਰ ਬਾਅਦ ਅੱਗੇ ਆਈ ਆ।
ਆਹੋ ਆਹੋ, ਤੇ ਫੇਰ ਇਹਨੂੰ ਗੱਲਾਂ ਚੁੱਭਣ ਡੈ ਪਈਆਂ ਉਹਦੀਆਂ।
ਤੇ ਜੇ ਕੋਈ ਗੱਲ ਕਰੂਗੀ ਮੁੜ ਕੇ ਨਾ ਆਊ ਉਹ।
ਆ ਫੇਰ ਇਹ ਨਾ ਆਏਗੀ ਉਹ, ਉਹਨੂੰ ਕੀ ਗੱਲ ਕਿਉਂ ਕਰਨੀ ਆ?
ਚਲ ਕੋਈ ਨੀ, ਮੈਂ ਤੁਹਾਨੂੰ ਇਹੋ ਗੱਲ ਕਹਿਣੀ ਵੀ ਤੁਸੀਂ ਇਹਨਾਂ ਨੂੰ ਸਮਝਾਓ ਮਾੜਾ ਜਿਹਾ ਵੀ ਜਾ ਕੇ ਤੇ ਦਵਾਈ ਲੈ ਆਵੇ, ਏਦਾਂ ਨਾ ਕਰੋ।
ਮੈਂ ਕਹਿੰਨੀ ਆ, ਆਹੋ ਕਹਿੰਨੀ ਆ ਇਹਨੂੰ ਵੀ ਦਵਾਈ ਲਿਆ ਤੂੰ, ਐਵੇਂ ਇੱਕੋ ਡਾਕਟਰ ਦੇ ਸਿਰ ਤੇ ਨਾ ਬੈਠਾ ਰਹੋ, ਜਦੋਂ ਨਹੀਂ ਫਰਕ ਤੇ ਕਿਉਂ ਇੱਕੋ ਡਾਕਟਰ ਦੀ ਦਵਾਈ ਖਾਈ ਜਾਣੀ ਆ?
ਆਹੋ ਚਲੋ ਠੀਕ ਆ।
ਆਹ ਇੱਕੋ ਦੇ ਮਗਰ ਥੋੜਾ ਪਏ ਰਹਿਣਾ ਵਾ, ਆਪਣੇ ਸਰੀਰ ਨੂੰ ਆਰਾਮ ਆਉਣਾ ਚਾਹੀਦਾ ਵਾ। ਸਰੀਰ ਠੀਕ ਹੋਵੇ ਤੇ ਫੇਰ ਹੀ ਦਵਾਈ ਚੰਗੀ, ਐਵੇਂ ਢਿੱਡ ਭਰੀ ਜਾਣਾ ਦਵਾਈਆਂ ਨਾਲ। ਸੁਖਜਿੰਦਰ ਇੱਥੇ ਬੈਠਾ ਵਾਂ,
ਆ ਜਾਓ ਬੀਜੀ। ਉਹ ਅੰਦਰ ਵੀ ਫਿਰ ਲੰਮੇ ਪੈ ਪੈ ਮੈਂ ਅੱਕ ਗਿਆ, ਮੈਂ ਕਿਹਾ ਚਲੋ ਇੱਥੇ ਬਹਿ ਹੀ ਨੇ 10 ਮਿੰਟ ਹਵਾ ਹਰੇ।
ਕੀ ਗੱਲ? ਗੱਲ ਸੁਣ ਪੁੱਤ ਮੇਰੀ, ਏਦਾਂ ਬੈਠਿਆਂ ਤੇ ਗੱਲ ਨੀ ਗੀ ਬਣਨੀ। ਸਰੀਰ ਤੇਰਾ ਮੈਨੂੰ ਦਿਖਦਾ ਵੀ ਠੀਕ ਨੀ ਗਾ, ਤੇ ਤੂੰ ਧਿਆਨ ਨੀ ਗਾ ਦਿੰਦਾ ਇਸ ਗੱਲ ਵੱਲ, ਹੈਂ? ਤੇ ਉਹ ਦਵਾਈ ਦੇ ਨਾਲ ਤੈਨੂੰ ਜਾਪਦਾ ਵੀ ਫਰਕ ਹੈ ਵਾ? ਮੈਨੂੰ ਨੀ ਜਾਪਦਾ ਵੀ ਫਰਕ ਆ।
ਉਹ ਹੁਣ ਦਵਾਈਆਂ ਖਾ ਖਾ ਕੇ ਨਾ ਤੇ ਬੀਜੀ ਮੈਂ ਵੀ ਅੱਕ ਗਿਆ ਵਾਂ, ਮੈਂ ਕੀ ਕਰਾਂ।
ਚਲੋ ਹਾਂ,
ਹੋਇਆ ਕਿਤੇ ਇੱਕ ਦਿਨ ਦੋ ਦਿਨ ਖਾ ਲਈ ਤੇ ਚੱਲ ਬੰਦਾ ਠੀਕ ਹੋ ਗਿਆ, ਹੁਣ ਰੋਜ਼ ਦਿਹਾੜੀ ਦਵਾਈ ਖਾਈ ਜਾਣੀ ਆ ਤਿੰਨ ਤਿੰਨ ਟਾਈਮ।
ਤੇ ਕੀ ਕਰਨਾ ਫਿਰ ਹੁਣ, ਦੁੱਖ ਦੇ ਮਾਰਿਆਂ ਖਾਣੀ ਪੈਂਦੀ ਆ। ਜੇ ਹੁਣ ਬੰਦਾ ਦਵਾਈ ਨਾ ਖਾਊਗਾ ਤੇ ਆਰਾਮ ਕਿੱਦਾਂ ਆਊਗਾ? ਆਰਾਮ ਤੇ ਦਵਾਈਆਂ ਨਾਲ ਹੀ ਆਉਣਾ ਵਾ।
ਆਹੋ ਇਹ ਤੇ ਹੈ ਹੀ ਆ।
ਹਾਂ, ਬੈਠਿਆਂ ਤੇ ਗੱਲ ਨੀ ਬਣਨੀ। ਤੇ ਗੱਲ ਸੁਣ ਮੇਰੀ, ਉਹ ਜੀਵਨ ਮੈਨੂੰ ਕਹਿਣ ਡਈ ਸੀ ਵੀ ਡਾਕਟਰ ਹੈਗਾ ਸਿਆਣਾ ਬੜਾ ਸਾਡੇ ਉੱਥੇ, ਤੇ ਮੇਰੇ ਨਾਲ ਵੀਰ ਚੱਲੇ ਤੇ ਮੈਨੂੰ ਉੱਥੋਂ ਟੈਸਟ ਟੁਸਟ ਕਰਾ ਕੇ ਤੇ ਦਵਾਈ ਲੈ ਕੇ ਦਿੰਨੀ ਆ, ਉੱਥੋਂ ਇਹਨੂੰ ਆਰਾਮ ਆ ਜਾਣਾ ਵਾ। ਹੈਂ?
ਮੇਰੀ ਗੱਲ ਸੁਣ ਬੀਜੀ, ਮੈਂ ਨਹੀਂ ਹੁਣ ਜਾਣਾ ਦਵਾਈ ਲੈਣ ਕਿਤੇ। ਤੇਰੇ ਹੁੰਦਿਆਂ ਵੀ ਲਾਗੇ ਛਾਗੇ ਜਿੱਥੇ 10 ਪੈਂਦੇ ਉੱਥੇ ਚੱਲ ਜੀਦਾ ਵਾ। ਹੁਣ ਸਾਰੇ ਤੇ ਡਾਕਟਰ ਇੱਕੋ ਜਿਹੇ ਹੀ ਆ ਕਿ ਉਹਨੇ ਕੋਈ ਵੱਖਰੀ ਡਿਗਰੀ ਕੀਤੀ ਆ?
ਉਹ ਨਹੀਂ ਨਹੀਂ, ਇਹ ਨੀ ਗੱਲ ਹੁੰਦੀ, ਕੋਈ ਪਤਾ ਨੀ ਹੁੰਦਾ ਕਿਹਦੇ ਹੱਥੋਂ ਆਰਾਮ ਆਉਣਾ ਹੁੰਦਾ ਵਾ, ਕਿਸੇ ਦਾ ਦੇਣ ਦਵਾਉਣ ਹੁੰਦਾ ਵਾ, ਉਹ ਦਿੱਤਾ ਜਾਵੇ ਤੇ ਬੰਦਾ ਠੀਕ ਹੋ ਜਾਂਦਾ ਵਾ।
ਇੰਨੇ ਪੈਸੇ ਲੱਗੇ, ਇੰਨੇ ਲੱਗੇ, ਅਜੇ ਤੱਕ ਕੋਈ ਫਰਕ ਨਹੀਂ ਪੈਣ ਡਿਆ।
ਉਹ ਕਸਮਾਂ ਨੂੰ ਖਾਣ ਪੈਸੇ ਲੱਗ ਗਏ ਤੇ ਫਿਰ ਕੀ ਹੋ ਗਿਆ? ਪੈਸੇ ਕਾਹਦੇ ਲਈ ਹੁੰਦੇ ਆ? ਬੰਦਿਆਂ ਵਾਸਤੇ ਹੀ ਆ, ਕਮਾਉਣੇ ਕਾਹਦੇ ਵਾਸਤੇ ਆ?
ਉਹ ਚੱਲ ਇਹ ਆ ਵੀ ਥੋੜਾ ਬਹੁਤਾ ਫਰਕ ਤੇ ਪਵੇ।
ਤੂੰ ਉੱਥੇ ਜਾ, ਕੁੜੀ ਦੇ ਨਾਲ ਚੱਲ ਜਾ, ਉਹ ਤੈਨੂੰ ਦਵਾਈ ਦਵਾਈ ਲੈ ਕੇ ਦਿੰਦੀ ਆ ਤੇ ਤੈਨੂੰ ਵੇਖਦੇ ਵੇਖੀ ਫਰਕ ਪੈ ਜਾਣਾ ਵਾ। ਪਤਾ ਹੁੰਦਾ ਡਾਕਟਰ ਦਾ, ਕਈ ਡਾਕਟਰ ਹੁੰਦੇ ਵੀ ਸਿਆਣੇ ਆ, ਇਹ ਤੇ ਨੀ ਵੀ ਸਾਰੇ ਇੱਕੋ ਜਿਹੇ ਹੀ ਹੁੰਦੇ ਨੇ। ਤੇ ਤੂੰ ਜਾ।
ਮੇਰੇ ਆਖੇ ਲੱਗ ਕੇ ਨਾ ਤੇ ਉਹਦੇ ਨਾਲ ਚੱਲ ਜਾ।
ਚੱਲ ਕੋਈ ਗੱਲ ਨਹੀਂ, ਵੇਖ ਲੈਂਦੇ ਆ।
ਆਹ ਤੇ
ਗੱਡੀ ਲੈ ਜਾਂਗੇ ਫਿਰ, ਨਾਲ ਲੈ ਜਾਊਂਗਾ ਇਹਨੂੰ ਦੂਜੇ ਨੂੰ, ਲਖਬੀਰ ਨੂੰ।
ਆਹੋ ਚਲੋ ਉਹਨੂੰ ਲੈ ਜੀ ਨਾਲ, ਆਪੇ ਉਹ ਗੱਡੀ ਚਲਾ ਲੂਗਾ ਤੇ ਨਾਲ ਜਾ ਕੇ ਟੈਸਟ ਟੁਸਟ ਕਰਾ ਕੇ ਤੇ ਦਵਾਈ ਲੈ ਕੇ ਤੇ ਆ ਜਾਇਓ ਘਰ ਨੂੰ।
ਉਹ ਟੈਸਟ ਤੇ ਅੱਗੇ ਹੀ ਜਦੋਂ ਜਾਈਦਾ, ਜਿਹੜੇ ਡਾਕਟਰ ਕੋਲ ਜਾਈਦਾ ਨਵੇਂ ਨਵੇਂ ਟੈਸਟ ਆਪਣੇ ਕਰਦੇ ਆ।
ਕਰਦੇ ਆ। ਕਰਦੇ ਤੇ ਆਪਣੇ ਉਹਨਾਂ ਕਰਕੇ ਵੇਖਣੇ ਹੁੰਦੇ ਨੇ, ਪਰ ਚਲੋ ਕੀ ਕਰਨਾ ਫਿਰ ਹੁਣ, ਆਪਣੀ ਲੋੜ ਨੂੰ ਕਰਾਉਣਾ।
ਹਾਂ,
ਇਹ ਥੋੜਾ ਹੁਣ ਪੈਸੇ ਵੱਲ ਵੇਖਣਾ ਵਾ, ਖਸਮਾਂ ਨੂੰ ਖਾਣ, ਪੈਸੇ ਲੱਗ ਜਾਣਗੇ ਤੇ ਲੱਗ ਜਾਣ, ਆਰਾਮ ਤੇ ਆ ਜੇ, ਸਰੀਰ ਤੇ ਠੀਕ ਹੋ ਜੇ।
ਓਏ ਆਹੋ ਇਹ ਤੇ ਗੱਲ ਹੈ ਜੀ।
ਆਹੋ ਏਦਾਂ ਬੈਠਿਆਂ ਲੰਮੇ ਪਿਆਂ ਥੋੜਾ ਗੁਜ਼ਾਰਾ ਹੋਣਾ ਵਾ। ਏਦਾਂ ਕਰ, ਉੱਠ ਕੇ ਤੇ ਨਹਾ ਧੋ, ਸਰੀਰ ਜਿਹੜਾ ਨਾ ਨਹਾਏ ਧੋਏਗਾ ਤੇ ਹੋਸ਼ ਆਏਗੀ ਤੈਨੂੰ।
ਉਹ ਬੀਜੀ ਨਹਾਉਣਾ ਕੀ ਆ, ਮੈਨੂੰ ਠੰਡ ਹੀ ਲੱਗੀ ਜਾਂਦੀ ਆ ਤੇ।
ਠੰਡ ਲੱਗੀ ਜਾਂਦੀ ਫਿਰ ਸਰੀਰ ਠੀਕ ਨਹੀਂ ਤੇ ਤਾਂ ਹੀ ਠੰਡ ਲੱਗਦੀ ਹੈ, ਬੁਖਾਰ ਹੋਊਗਾ ਨਾਲ, ਤਾਂ ਹੀ ਠੰਡ ਲੱਗਣ ਡਈ ਆ।
ਮਹਾਰਾਜ ਜਾਣੇ ਹੁਣ ਕੀ ਆ ਤੇ ਕੀ ਨਹੀਂ।
ਆਹ ਪੁੱਤ ਜਵਾਨ ਹੋਇਆ ਤੇਰਾ ਪੁੱਤ, ਉਹਦੇ ਕਿਤੇ ਬਾਹਰ ਅੰਦਰ ਦੇ ਕਾਗਜ਼ ਲਾਉਣੇ, ਕਿਤੇ ਕਈ ਕੰਮ ਕਰਨੇ, ਤੇ ਤੂੰ ਤੇ ਸਿਰ ਸੁੱਟ ਕੇ ਮੰਜੀ ਤੇ ਪੈ ਗਿਆ ਵਾ, ਕਿੱਦਾਂ ਗੁਜ਼ਾਰਾ ਹੋਣਾ ਏਦਾਂ?
ਤੇ ਬੀਜੀ ਮੇਰੇ ਵੱਸ ਦੀ ਗੱਲ ਵਾ, ਮੇਰਾ ਦਿਲ ਕਰਦਾ ਵੀ ਮੰਜੀ ਤੇ ਪਵਾਂ।
ਦਿਲ ਤੇ ਪੁੱਤ ਕਿਸੇ ਦਾ ਵੀ ਨੀ ਕਰਦਾ ਮੰਜੀ ਤੇ ਪੈਣ ਨੂੰ, ਪਰ ਇਹ ਆ ਵੀ ਚਲੋ ਹੁਣ ਦਵਾਈ ਦਾਰੂ ਤੇ ਕਰਨਾ ਹੀ ਪੈਂਦਾ ਨਾ, ਜਿੱਥੇ ਦੱਸ ਪਏ ਉੱਥੇ ਲੋਕੀ ਦੌੜ ਜਾਂਦੇ ਨੇ ਵੀ ਚਲੋ ਕਿਤੇ ਵੀ ਮੈਨੂੰ ਆਰਾਮ ਆ ਜੇ।
ਹੁਣ ਮੇਰੀ ਗੱਲ ਸੁਣੋ, ਜਿੱਥੇ ਕੋਈ ਸਾਨੂੰ ਦੱਸ ਪਾਉਂਦਾ ਉੱਥੇ ਅਸੀਂ ਚੱਲ ਜਾਂਦੇ ਆ। ਹੁਣ ਕੀ ਕਰੀਏ, ਨਹੀਂ ਰਮਾਨ ਆਉਣ ਡਿਆ ਤੇ ਫਿਰ ਹੁਣ ਫਾਹ ਲੈ ਕੇ ਮਰ ਜਾਣਾ ਵਾ।
ਆ ਜਾਣਾ ਅਰਮਾਨ, ਤੂੰ ਫਿਕਰ ਨਾ ਕਰ, ਇਸ ਗੱਲ ਦੀ ਚਿੰਤਾ ਨਾ ਕਰ।
ਹਾਂ
ਹੁਣ ਜਿੱਥੇ ਕੁੜੀ ਨੇ ਦੱਸ ਪਾਈ ਤੂੰ ਉੱਥੇ ਵੀ ਜਾ ਕੇ ਵੇਖ ਲੈ। ਆ ਜਾਣਾ ਤੈਨੂੰ ਉੱਥੋਂ ਹੀ ਆਰਾਮ ਆ ਜਾਣਾ ਤੈਨੂੰ, ਮੇਰਾ ਦਿਲ ਕਹਿੰਦਾ ਵੀ ਉੱਥੋਂ ਤੂੰ ਠੀਕ ਹੋ ਜਾਣਾ ਵਾ।
ਚੱਲ ਕੋਈ ਗੱਲ ਨਹੀਂ, ਲਖਬੀਰ ਨੂੰ ਮੈਂ ਕਹਿੰਦਾ ਵੀ ਗੱਡੀ ਲੈ ਚੱਲਦੇ ਆ ਤੇ ਉੱਥੋਂ ਲੈ ਆਉਂਦੇ ਆ।
ਆਹੋ ਚਲੋ ਨਹਾ ਧੋ ਤੇ ਕੱਪੜੇ ਕੁੱਪੜੇ ਪਾ, ਹੋਸ਼ ਆਵੇ ਤੈਨੂੰ ਤੇ ਫਿਰ ਜਾ ਕੇ ਤੇ ਜਾਓ ਉਹਦੇ ਨਾਲ ਕੁੜੀ ਦੇ ਚੱਲ ਜਾਓ ਤੇ ਜਾ ਕੇ ਦਵਾਈ ਲੈ ਆਓ। ਜਾਓ।
ਚੱਲ ਠੀਕ ਆ ਬੀਜੀ, ਚੰਗਾ ਏਦਾਂ ਹੀ ਕਰਦਾ।
ਆਹੋ ਆਹੋ ਹੁਣ ਮੰਜੀ ਤੇ ਪਿਆ ਥੋੜਾ ਗੁਜ਼ਾਰਾ ਵਾ, ਟੱਬਰ ਵਾਲਾ ਵਾ ਤੂੰ, ਪੁੱਤ ਜਵਾਨ ਹੋਇਆ ਵਾ, ਸੌ ਕੰਮ ਕਰਨ ਵਾਲੇ ਨੇ ਘਰ ਦੇ ਬਾਹਰ ਦੇ, ਏਦਾਂ ਕਿੱਦਾਂ ਗੁਜ਼ਾਰਾ ਹੋਣਾ ਵਾ। ਚਲੋ ਮੰਨ ਤੇ ਗਿਆ ਵਾ, ਚੰਗਾ ਹੋ ਗਿਆ, ਲਿਆਊਗਾ ਦਵਾਈ ਤੇ ਹੋ ਜਾਣਾ ਠੀਕ ਇਹਨੇ।
ਗਏ ਹੋ?
ਹਾਂ ਦੀਪ।
ਹੋ ਗਿਆ ਕੰਮ ਕਾਰ?
ਹਾਂ ਮੁੱਕ ਗਿਆ ਬਸ, ਥੋੜ੍ਹਾ ਜਿਹਾ ਰਹਿ ਗਿਆ ਕਰਨ ਵਾਲਾ।
ਚੱਲ ਵਧੀਆ ਹੈ। ਨਾਲੇ ਮੇਰੀ ਸੁਣੋ ਗੱਲ, ਆ ਕੀ ਨਵਾਂ ਹੀ ਪੰਗਾ ਪਿਆ ਹੁਣ ਘਰ 'ਚ।
ਹੂੰ। ਹੂੰ। ਕੀ ਹੋ ਗਿਆ ਹੁਣ?
ਆ ਜਿਹੜੀ ਤੁਹਾਡੀ ਭੈਣ ਆਈ ਆ, ਉਹ ਨਵੇਂ ਕੋਈ ਡਾਕਟਰ ਦੀ ਦੇਣ ਦੀ ਹੀ ਸਲਾਹ ਕਿ ਉਹ ਡਾਕਟਰ ਕੋਲ ਲੈ ਕੇ ਜਾਓ, ਫਲਾਣੇ ਕੋਲ ਲੈ ਕੇ ਜਾਓ, ਸਾਰਾ ਕੁਝ ਸਹੀ ਹੋ ਜਾਊਗਾ।
ਹੂੰ।
ਮੈਨੂੰ ਦੱਸੋ, ਉੱਦਣ ਇੰਨੇ ਪੈਸੇ ਲਾ ਕੇ ਆਈ ਹਾਂ ਟੈਸਟਾਂ 'ਚ, ਜਦੋਂ ਟੈਸਟਾਂ 'ਚ ਕੁਛ ਨਹੀਂ ਆਇਆ ਤੇ ਫਿਰ ਨਵੇਂ ਡਾਕਟਰ ਕੋਲ ਜਾਣ ਦਾ ਕੀ ਮਤਲਬ ਹੈਗਾ? ਇਹਨੂੰ ਬੰਦਾ ਪੁੱਛੇ, ਤੂੰ ਆਣ ਕੇ ਤੇ ਚੌਧਰ ਕਰਨੀ ਆ, ਪੈਸੇ ਕਿਹੜੇ ਰੁੱਖਾਂ ਨਾਲ ਲੱਗੇ ਆ?
ਉਹ ਯਾਰ ਲੱਗੇ ਤਾਂ ਨਹੀਂ ਆ, ਜੇ ਉਹ ਕਹਿਣ ਡਈ ਆ ਤੇ ਫਿਰ ਜਾਣਾ ਤੇ ਪੈਣਾ ਹੀ ਆ ਨਾਲ।
ਜਾਂ ਜਦੋਂ ਟੈਸਟਾਂ 'ਚ ਕੁਛ ਨਹੀਂ ਆਇਆ, ਬੰਦੇ ਨੂੰ ਹੌਲੀ ਹੌਲੀ ਆਰਾਮ ਆ ਹੀ ਜਾਂਦਾ ਹੈ, ਐਡੀ ਕਿਹੜੀ ਗੱਲ ਆ।
ਉਹ ਆ ਤੇ ਜਾਂਦਾ ਵਾ, ਜੇ ਟੈਸਟਾਂ 'ਚ ਨਾ ਕੁਛ ਆਵੇ ਫਿਰ ਟੈਨਸ਼ਨ ਜ਼ਿਆਦਾ ਹੋ ਜਾਂਦੀ ਆ ਵੀ ਪਤਾ ਨਹੀਂ ਕੀ ਗੱਲ ਵਾ।
ਠੀਕ ਹੈ, ਤੁਸੀਂ ਵੀ ਨਾ ਹੁਣ ਪਹਿਲੇ ਉਹ ਭੈਣ ਦੀ ਸਾਈਡ ਲੈਂਦੇ ਨਹੀਂ ਥੱਕਦੇ, ਹੁਣ ਆਹ ਭੈਣ ਦੀ ਸਾਈਡ ਲੈਂਦੇ ਨਹੀਂ ਥੱਕਦੇ।
ਹਾਂ। ਉਹ ਯਾਰ ਕੀ ਕਰਾਂ ਮੈਂ ਵੀ, ਵੱਡੀ ਆ ਉਹ।
ਅੱਛਾ।
ਹਾਂ।
ਵੱਡੀ ਹੈ ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਸਿਰ ਤੇ ਚੜੂ।
ਉਹ ਨਹੀਂ ਸਿਰ ਤੇ ਚੜ੍ਹਦੀ, ਏਡੀ ਕੋਈ ਗੱਲ ਨਹੀਂ ਆ। ਨਾਲੇ ਮੇਰੀ ਗੱਲ ਸੁਣ, ਉਹਨੇ 2-4 ਦਿਨ ਪਤਾ ਨਹੀਂ ਰਹਿਣਾ ਵਾ ਕਿ ਨਹੀਂ ਰਹਿਣਾ।
ਹੂੰ। ਅੱਛਾ।
ਤੇ ਜੇ ਕੋਈ ਗੱਲਬਾਤ ਕਰੂਗੀ ਤੇ ਚੁੱਪ ਕਰਕੇ ਸੁਣ ਲਈ, ਨਾ ਕੋਈ ਜਵਾਬ ਦੇਈਂ ਤੇ ਨਾ ਕੋਈ ਗੱਲ ਕਰੀਂ।
ਠੀਕ ਆ, ਕੋਈ ਨਹੀਂ, ਨੋਰਮਲ ਗੱਲ ਕਰੂਗੀ ਤੇ ਕੋਈ ਗੱਲ ਨਹੀਂ, ਤੇ ਜੇ ਕੋਈ ਵੱਧ ਘੱਟ ਬੋਲੂਗੀ ਤੇ ਜਵਾਬ ਫਿਰ ਮੈਂ ਤਕੜਾ ਹੀ ਦਊਂਗੀ।
ਹਾਂ। ਮੇਰੀ ਗੱਲ ਸੁਣ ਲੈ, ਇਹੋ ਜਿਹਾ ਕੋਈ ਕੰਮ ਨਾ ਕਰੀਂ ਮੁੜ ਕੇ ਅੱਗੇ।
ਠੀਕ ਹੈ ਜੀ, ਨਹੀਂ ਕਰਦੀ, ਤੁਹਾਡੇ ਕੋਲ ਤਾਂ ਇਹੀ ਉਮੀਦ ਆ।
ਯਾਰ ਉਮੀਦ ਦੀ ਗੱਲ ਨਹੀਂ ਆ, ਮੈਂ ਕਹਿਣਾ ਵਾ ਵੀ ਅੱਗੇ ਘਰ ਦਾ ਮਾਹੌਲ ਮਸਾਂ ਠੀਕ ਹੋਇਆ ਵਾ ਤੇ ਮੁੜ ਕੇ ਨਾ ਕੰਮ ਖਰਾਬ ਹੋਵੇ ਫੇਰ ਕੋਈ।
ਹਾਂ। ਠੀਕ ਹੈ ਜੀ। ਕੋਈ ਨਹੀਂ, ਉਹ ਤੇ ਵਕਤ ਹੀ ਦੱਸੂਗਾ ਜਵਾਬ ਦੇਣਾ ਕਿ ਨਹੀਂ ਦੇਣਾ ਜਾਂ ਨਹੀਂ ਬੋਲਣਾ।
ਤੂੰ ਫਿਰ ਮੇਰੀ ਗੱਲ ਨਹੀਂ ਮੰਨਣੀ।
ਠੀਕ ਹੈ ਬਾਬਾ, ਆ ਜੋੜੇ ਹੱਥ, ਤੁਸੀਂ ਜੋ ਕਹਿ ਤਾ ਚੱਲ ਠੀਕ ਹੈ, ਨਹੀਂ ਕਹਿੰਦੀ ਉਹਨੂੰ ਕੁਛ।
ਉਹ ਠੀਕ ਵਾ।
ਆਹੋ।
ਨਾਲੇ ਮੇਰੀ ਗੱਲ ਸੁਣ, ਜਿਹੜੀ ਤੂੰ ਪੈਸਿਆਂ ਦੀ ਗੱਲ ਕਰਨ ਡਈ ਆ, ਜੀਆਂ ਨਾਲ ਹੀ ਸਾਰਾ ਕੁਝ ਹੁੰਦਾ ਵਾ, ਪੈਸੇ ਸਾਰਾ ਕੁਝ ਨਹੀਂ ਹੁੰਦੇ।
ਹਾਂ, ਕੀ ਸੁਣਾ? ਹਾਂ। ਆਹੋ, ਤੇ ਮੈਨੂੰ ਪਤਾ ਹੀ ਆ। ਉਹ ਮੇਰੀ ਗੱਲ ਸਹੀ ਹੈ, ਤੁਹਾਡੀ ਗੱਲ ਵੀ ਸਹੀ ਹੈ, ਪਰ ਇੱਕ ਗੱਲ ਹੋਰ ਆ ਕਿ ਪੈਸੇ ਹਜੇ ਪਰਸੋਂ ਚੌਥ ਦਿਨ ਦੇ ਪੈਸੇ ਲਾ ਕੇ ਆਏ ਟੈਸਟਾਂ ਦੇ, ਫੇਰ ਟੈਸਟਾਂ ਵੱਲ ਤੁਰ ਪੈਣਾ। ਇਹ ਚੀਜ਼ ਦੀ ਮੈਂ ਗੱਲ ਕੀਤੀ ਆ।
ਉਹ ਯਾਰ ਜ਼ਰੂਰੀ ਨਹੀਂ ਆ ਵੀ ਇੱਕ ਜਣੇ ਦੇ ਟੈਸਟਾਂ ਵਿੱਚ ਨਹੀਂ ਕੁਛ ਆਇਆ ਤੇ ਬਾਅਦ ਚ ਨਹੀਂ ਆਊਗਾ।
ਡਾਕਟਰਾਂ ਦੇ ਨਾ ਜੇ ਮੂੰਹੋਂ ਖੁੱਲੇ ਹੁੰਦੇ, ਜਿੰਨੇ ਉਹਨਾਂ ਨੇ ਮੂੰਹੋਂ ਪੈਸੇ ਮੰਗ ਲਏ ਉਹ ਡਾਕਟਰ ਨੂੰ ਦੇਣੇ ਹੀ ਪੈਂਦੇ ਆ।
ਜਿਹਦੇ ਕਰਮਾਂ ਵਿੱਚ ਜੋ ਲਿਖਿਆ ਵਾ ਨਾ, ਉਹ ਕਰਨਾ ਹੀ ਪੈਣਾ ਵਾ।
ਉਹ ਠੀਕ ਆ ਬਾਬਾ, ਕਰਮਾਂ ਕਰਮਾਂ 'ਚ ਠੀਕ ਆ।
ਹਾਂ।
ਚਲੋ ਤੁਸੀਂ ਲੈ ਕੇ ਜਾਣਾ, ਪੈਸੇ ਤੁਸੀਂ ਲਾਣੇ, ਤੁਹਾਡੀ ਭੈਣ ਆਈ ਹੈ, ਤੁਸੀਂ ਜਾਣੋ, ਤੁਹਾਡੀ ਭੈਣ ਜਾਣੇ, ਤੁਹਾਡਾ ਭਰਾ ਜਾਣੇ, ਜਾਓ ਜਿੱਥੇ ਜਾਣਾ।
ਇਹ ਦੇਣਾ ਲੈਣਾ ਹੀ ਹੁੰਦਾ ਵਾ ਡਾਕਟਰਾਂ ਦਾ।
ਮੈਨੂੰ ਨਾ ਬਾਰ ਬਾਰ ਨਾ ਹੁਣ ਮੇਰੇ ਸਿਰ ਨਾ ਖਾਓ।
ਸਿਰ ਕੀ ਖਾਣ ਵਾਲੀ ਗੱਲ ਕਰਦੀ, ਆਪੇ ਗੱਲਾਂ ਛੇੜ ਕੇ ਬਹਿ ਜਾਣੀ, ਆਪੇ ਦੁਆਲੇ ਹੋ ਜਾਣੀ ਆ।
ਜਾਓ ਬਾਬਾ ਜਾਓ, ਜਾ ਕੇ ਕੋਈ ਕੰਮ ਕਰ ਲਓ।
ਹਾਂ, ਵੀ ਕੋਈ ਹਾਲ ਨਹੀਂ ਆ, ਥੱਕੇ ਟੁੱਟੇ ਬੰਦਾ ਘਰ ਆਉਂਦਾ ਵਾ ਕਿ ਘਰ ਜਾ ਕੇ ਰੈਸਟ ਕਰਦਾ ਵਾ, ਉਹ ਤਾਂ ਤੂੰ ਮੂੰਹ ਬਣਾ ਕੇ ਬੈਠੀ ਰਹਿੰਦੀ ਆ, ਵੰਨ ਸੁੰਨੀਆਂ ਗੱਲਾਂ ਕਰਦੀ ਰਹਿੰਦੀ ਆ।
ਕਰ ਲਓ ਰੈਸਟ, ਬੈੱਡ ਲੱਗੇ ਸਾਰੇ ਪਾਸੇ।
ਉਹ ਜਾ ਯਾਰ, ਰੈਸਟ ਕਰਨੀ ਤੇਰੇ ਨਾਲ ਇੱਥੇ ਤੇਰੀ।
ਨਹੀਂ ਕਰਨੀ ਨਾ ਕਰੋ। ਇੱਕ ਤੇ ਨਾ ਬੰਦੇ ਨੇ ਬੜਾ ਦੁਖੀ ਕੀਤਾ, ਸੁਣ ਕੇ ਨਾ ਗੱਲ ਉਧਰ ਦੀ ਇੱਧਰੋਂ ਆਣ ਕੇ ਨਾ ਮੇਰੇ ਦੁਆਲੇ ਹੋ ਜਾਂਦਾ। ਹੁਣ ਇਹਨੂੰ ਮੈਂ ਵਿਚਲੀ ਗੱਲ ਕੀ ਦੱਸਾਂ? ਜੇ ਹੋਰ ਡਾਕਟਰ ਕੋਲ ਚੱਲ ਗਈ, ਇਹ ਡਾਕਟਰ ਨੇ ਇਹਦੇ ਵਿੱਚ ਕੁਛ ਦੱਸਿਆ ਨਹੀਂ ਟੈਸਟਾਂ ਦੇ, ਜੇ ਹੋਰ ਕਿਸੇ ਨੇ ਦੱਸਤਾ ਕਿ ਦਵਾਈ ਕੋਈ ਖਾਂਦਾ ਜਾਂ ਕਿੱਦਾਂ ਵੀ ਹੈ। ਮੈਂ ਤੇ ਆਪਣਾ ਪਲਾਨ ਕਾਮਯਾਬ ਕਰਨ ਹੈ, ਪਰ ਇਹਨੂੰ ਹੁਣ ਮੈਂ ਕੀ ਦੱਸਾਂ? ਇਹ ਤਾਂ ਹੁਣ ਮੇਰੇ ਨਾ ਸਿਰ ਦੇ ਵਾਲਾਂ ਨੂੰ ਹੀ ਪੈਂਦਾ ਕਿ ਤੂੰ ਉਹਨੂੰ ਨਾ ਕਹਿ ਇੱਦਾਂ, ਉਹਨੂੰ ਨਾ ਕਹਿ। ਪਰ ਨਾ ਮੈਂ ਨਾ ਕੋਈ ਨਾ ਕੋਈ ਜੁਗਾੜ ਲਾਉਂਦੀ ਹਾਂ ਜੇ ਡਾਕਟਰ ਕੋਲ ਨਾ ਜਾਣ। ਪਰ ਉਹ ਜਿਹੜੀ ਆਈ ਹੈ ਨਾ, ਉਹ ਵੀ ਬਥੇਰੀ ਤੇਜ਼ ਹੈ, ਉਹਨੇ ਨਾ ਕੋਈ ਨਾ ਕੋਈ ਪੰਗਾ ਪਾ ਕੇ ਰੱਖਣਾ, ਉਹਨੇ ਲੈ ਹੀ ਜਾਣਾ ਡਾਕਟਰ ਕੋਲ। ਚੱਲ ਕੋਈ ਨਹੀਂ, ਲੈ ਜੇ, ਵੇਖੀ ਜਾਓ ਫਿਰ ਕੀ ਹੁੰਦਾ। ਪਰ ਮੈਂ ਆਪਣਾ ਜਿਹੜਾ ਪਲਾਨ ਹੈ ਨਾ, ਉਹ ਚਾਲੂ ਹੀ ਰੱਖਣਾ।
ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ ਠੀਕ ਠਾਕ, ਤੁਸੀਂ ਸੁਣਾਓ ਆਪਣਾ? ਕੁਛ ਵੀ ਨਹੀਂ ਕਰਨਾ ਕੀ, ਕੰਮ ਕੁਮ ਕਰਕੇ ਹਟੀ ਸੀ। ਇਹੋ ਹੀ ਰੋਟੀ ਪਾਣੀ ਦਾ ਹੀ ਕਿ। ਉਹ ਭੈਣ ਜੀ ਜੀਵਨ ਆਈ ਸੀ। ਫਿਰ ਤੁਹਾਨੂੰ ਪਤਾ ਆਪ ਤੇ ਨਾ ਰਾਤ ਦੀ ਸਬਜ਼ੀ ਹੋਵੇ ਤਾਂ ਸਵੇਰੇ ਖਾਧੀ ਜਾਂਦੀ ਆ, ਜਦੋਂ ਕੋਈ ਭੈਣ ਭਰਾ ਆਇਆ ਹੋਵੇ ਤੇ ਫੇਰ ਬਣਾਉਣੀ ਪੈਂਦੀ। ਹਾਂਜੀ ਹਾਂਜੀ, ਕਿੰਨਾ ਹੀ ਚਿਰ ਹੋ ਗਿਆ ਆਏ ਨਹੀਂ ਸੀ ਤੇ ਹੁਣ ਆਏ ਸੀ ਤੇ ਮੈਂ ਕਿਹਾ ਚੱਲ। ਹੋਰ ਤੁਸੀਂ ਸੁਣਾਓ, ਸਿਹਤਾਂ ਠੀਕ ਆ? ਹਾਂਜੀ ਮੰਮੀ ਇਹ ਵੀ ਠੀਕ ਵਾ, ਪਰ ਏਦਾਂ ਹੀ ਆ, ਦਵਾਈ ਦਵੂਈ ਦਾ ਅਸਰ ਜਿਹਾ ਨਹੀਂ ਓਨਾ ਹੋਣ ਡਿਆ ਜਿੰਨਾ ਹੋਣਾ ਚਾਹੀਦਾ ਵਾ। ਹੂੰ।
ਰੋਟੀ ਵੀ ਜਦੋਂ ਖਾ ਲੈਂਦੇ ਉਦੋਂ ਮੁੜ ਕੇ ਹੋਸ਼ ਹੀ ਨਹੀਂ ਰਹਿੰਦੀ, ਪਤਾ ਨਹੀਂ ਕੀ ਗੱਲ ਆ। ਠੀਕ ਆ, ਆਓਗੇ? ਚੱਲ ਮਾਰ ਜਿਓ ਫੇਰ ਆ। ਕਣਕ ਕੁਣਕ ਤੇ ਬੀਜੀ ਗਈ ਹੋਣੀ ਆ। ਨਹੀਂ ਨਹੀਂ, ਦਵਾਈ ਤੇ ਮੈਂ ਟਾਈਮ ਨਾਲ ਹੀ ਦਿੰਦੀ ਆ, ਏਦਾਂ ਦੀ ਗੱਲ ਕੋਈ ਨੀ ਗੀ। ਹਾਂਜੀ, ਕੋਈ ਨਹੀਂ, ਜਿੱਦਣ ਆਉਣਾ ਹੋਊ ਤੁਸੀਂ ਫੋਨ ਕਰ ਦਿਓ। ਨਹੀਂ ਨਹੀਂ, ਮੈਂ ਫਿਕਰ ਕਾਹਦਾ ਕਰਨਾ ਵਾ, ਫਿਕਰ ਹੁੰਦਾ ਵੀ ਆ। ਹਾਂਜੀ। ਨਹੀਂ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ ਗੀ, ਤੁਸੀਂ ਆਪ ਆ ਜਾਓ, ਚੀਜ਼ ਨਹੀਂ ਕੋਈ ਵੀ ਚਾਹੀਦੀ ਮੈਨੂੰ। ਕੋਈ ਨਹੀਂ ਕੋਈ ਨਹੀਂ, ਹੋ ਜਾਣਾ ਵਾ ਠੀਕ ਆ। ਹਾਂ ਚਲੋ ਠੀਕ ਆ, ਚੰਗਾ ਮੰਮੀ, ਸਤਿ ਸ਼੍ਰੀ ਅਕਾਲ। ਚੱਲ ਫੋਨ ਤੇ ਗੱਲ ਕੀਤੀ ਆ, ਮਨ ਥੋੜਾ ਜਿਹਾ ਹੋ ਗਿਆ। ਤਾਂ ਉੱਠੋ ਹਾਂ, ਮੇਰੀ ਗੱਲ ਸੁਣੋ, ਲੰਮੇ ਪਏ ਰਹਿਣਾ ਵਾ? ਹੱਦ ਹੋ ਗਈ ਮੈਂ ਨੀ ਤੁਹਾਡੇ ਵਾਲੀ ਵੀ।
ਹਾਂ, ਤੂੰ ਦੱਸ ਲਾ ਹੁਣ।
ਉਹ ਮੈਂ ਕੀ ਦੱਸਣਾ ਵਾ।
ਹਾਂ।
ਭੈਣ ਤੁਹਾਡੀ ਨੇ ਵੀ ਤੁਹਾਡੇ ਹਾਲਾਤ ਵੇਖੇ ਆ ਤੇ ਉਹ ਵੀ ਕਹਿਣ ਡਈ ਆ ਵੀ ਦਵਾਈ ਹੋਰ ਕਿਤੋਂ ਲਿਆਈਏ। ਤੇ ਮੇਰੀ ਸੁਣੋ ਗੱਲ, ਉੱਠ ਕੇ ਤੇ ਨਹਾਓ, ਕੱਪੜੇ ਚੇਂਜ ਕਰੋ ਤੇ ਜਾਓ ਜਾ ਕੇ ਨਾ ਤੇ ਹੋਰ ਕਿਸੇ ਡਾਕਟਰ ਕੋਲ ਦਵਾਈ ਲੈ ਕੇ ਆਓ।
ਰਮਨ, ਤੈਨੂੰ ਮੈਂ ਇੱਕ ਗੱਲ ਕਹਿਤੀ ਆ ਨਾ ਕਿ ਮੈਂ ਹੁਣ ਦਵਾਈ ਨਹੀਂ ਲਿਆਉਣੀ। ਕਿੰਨੇ ਡਾਕਟਰਾਂ ਕੋਲ ਦਵਾਈ ਖਾ ਲਈ ਆ, ਨਹੀਂ ਫਰਕ ਪੈਣ ਡਿਆ ਤੇ ਫਿਰ ਹੁਣ ਕੀ ਕਰ ਲੈਣਾ?
ਹਾਏ ਹਾਏ, ਜੇ ਹੁਣ ਸਰੀਰ ਨਹੀਂ ਠੀਕ ਤੇ ਦਵਾਈ ਲਿਆਉਣੀ ਨੀ ਗੀ? ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ, ਅੰਦਰ ਲੰਮੇ ਪਿਆ ਠੀਕ ਹੋ ਜਾਓਗੇ?
ਕੋਈ ਗੱਲ ਨਹੀਂ, ਮੈਂ ਹੋ ਜਾਣਾ ਠੀਕ ਹੁਣ, ਪਰ ਮੈਂ ਦਵਾਈ ਲੈਣ ਨਹੀਂ ਜਾਣਾ, ਬਸ ਇੱਕੋ ਗੱਲ ਮੇਰੀ।
ਮੇਰੀ ਸੁਣੋ ਗੱਲ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਅੰਦਰ ਪੈ ਕੇ ਟਾਈਮ ਨਹੀਂ ਲੰਘਣਾ। ਮੁੰਡੇ ਵੱਲ ਵੇਖੋ, ਉਹਨੂੰ ਵੀ ਪੜਾਉਣਾ ਲਿਖਾਉਣਾ ਵਾ, ਕਿਸੇ ਪਾਸੇ ਲਾਉਣਾ ਵਾ ਕਿ ਨਹੀਂ? ਜੇ ਤੁਸੀਂ ਏਦਾਂ ਨਾ ਢੇਰੀ ਢਾਹ ਕੇ ਬੈਠੇ ਰਹੇ ਤਾਂ ਉਹਨੂੰ ਕਿੰਨੇ ਹੱਲਾਸ਼ੇਰੀ ਦੇਣੀ ਆ? ਅਜੇ ਨਾ ਜ਼ਿੰਦਗੀ ਬੜੀ ਲੰਮੀ ਆ, ਦਵਾਈ ਖਾਓ ਤੇ ਠੀਕ ਹੋ। ਡਾਕਟਰ ਜਿਹੜੇ ਆ ਨਾ ਇੱਕ ਦੂਜੇ ਤੋਂ ਤਾਂ ਵਾ।
ਰਮਨ, ਤੁਸੀਂ ਪਾਗਲ ਹੋ ਗਏ ਕਿ ਮੈਂ ਪਾਗਲ ਹੋ ਗਿਆ ਵਾਂ? ਮੈਨੂੰ ਤੇ ਇਹ ਗੱਲ ਦੀ ਸਮਝ ਨਹੀਂ ਆਉਂਦੀ, ਤੇਰੇ ਹੁੰਦਿਆਂ ਕਿੰਨੀ ਦਵਾਈ ਯਾਰ ਖਾਧੀ ਆ, ਕੋਈ ਫਰਕ ਨਹੀਂ ਪੈਂਦਾ।
ਤੇ ਕੋਈ ਗੱਲ ਨਹੀਂ, ਇੱਕ ਡਾਕਟਰ ਕੋ ਫਰਕ ਨਹੀਂ ਪਿਆ, ਦੂਜੇ ਕੋ ਪੈ ਜਾਊਗਾ। ਕਿੰਨੀ ਕੁ ਦਵਾਈ ਖਾ ਲਈ ਆ, ਸਾਲ ਹੋ ਗਿਆ ਤੁਹਾਨੂੰ ਖਾਂਦਿਆਂ।
ਤੇ ਜੇ ਉਹਦੇ ਕੋਲ ਵੀ ਨਾ ਫਰਕ ਪਿਆ ਤੇ ਫਿਰ ਕੀ ਕਰਨਾ?
ਆਏ ਹਾਏ, ਜਦੋਂ ਘਰੋਂ ਹੀ ਆਹ ਗੱਲ ਕਹਿ ਕੇ ਤੁਰਨਾ ਤਾਂ ਫਰਕ ਸਵਾਹ ਪੈਣਾ ਵਾ, ਜਾਓ ਤੇ ਸਹੀ।
ਮੈਂ ਨਹੀਂ ਜਾਣਾ ਰਮਨ।
ਜੇ ਫਰਕ ਨਾ ਪਊ ਤਾਂ ਘਰ ਤੇ ਆਉਣ ਦਊਗਾ ਨਾ।
ਸਿੱਧੀ ਗੱਲ, ਮੈਂ ਨਹੀਂ ਜਾਣਾ।
ਇੱਕੋ ਗੱਲ ਨਹੀਂ ਕਰੀ ਜਾਈਦੀ ਹੁੰਦੀ ਵੀ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਏਦਾਂ ਗੁਜ਼ਾਰਾ ਹੋ ਜਾਊਗਾ?
ਤੇ ਜਾ ਜਾ ਕੇ ਆਪਣਾ ਕੰਮ ਕਰ, ਮੈਂ ਤੈਨੂੰ ਕਹਿ ਤਾ ਨੇ ਕਰੀ ਵੀ ਮੈਂ ਨਹੀਂ ਜਾਣਾ ਤੇ ਨਹੀਂ।
ਮੇਰੀ ਸੁਣੋ ਗੱਲ, ਹੁਣ ਤੇ ਕੰਮ ਆ ਇਕੱਠਾ, ਉਹਨੇ ਕਣਕ ਬੀਜ ਲਈ ਆ। ਜੇ ਮੰਨ ਲਓ ਭਲਕੇ ਵੱਖੋ ਵੱਖ ਹੋ ਗਏ ਤੇ ਤੁਹਾਡਾ ਕੰਮ ਕਿੰਨੇ ਕਰਨਾ ਵਾ? ਮੁੰਡੇ ਨੇ ਤਾਂ ਅਜੇ ਤੱਕ ਕਦੀ ਕੰਮ ਨੂੰ ਹੱਥ ਨਹੀਂ ਲਾਇਆ, ਤੇ ਗੱਲ ਸਮਝ ਲਈਦੀ ਹੁੰਦੀ ਆ।
ਕੋਈ ਗੱਲ ਨਹੀਂ, ਕਰਨੇ ਚਲਾਈ ਜਾਣਾ ਕੰਮ ਹੁਣ।
ਤੁਸੀਂ ਤਾਂ ਏਦਾਂ ਕਹਿਣ ਡਏ ਜੇ ਜਿੱਦਾਂ ਮੇਰਾ ਪਰਿਵਾਰ ਹੀ ਨਹੀਂ ਹੁੰਦਾ, ਮੈਨੂੰ ਕਿਸੇ ਦਾ ਫਿਕਰ ਹੀ ਨਹੀਂਗਾ।
ਉਹ ਜਾ ਜਾ ਆਪਣਾ ਕੰਮ ਕਰ।
ਕਰਨੇ ਕਰ ਲੈਣਾ ਕੰਮ, ਕਰਨੇ ਕਾਹਦਾ ਕਰਨਾ?
ਇਧਰੋਂ ਆ ਜਾਂਦੀ ਆ ਫਲਾਣੇ ਡਾਕਟਰ ਕੋਲ ਚੱਲ ਜਾ,
ਮਾਤਾ ਨੂੰ ਜਾ ਕੇ ਕਹਿੰਨੀ ਆ, ਮੇਰੇ ਆਖੇ ਕਿੱਥੋਂ ਲੱਗਣਾ ਤੁਸੀਂ?
ਢਿੰਗੜੇ ਡਾਕਟਰ ਕੋਲ ਚੱਲ ਜਾ, ਆਪੇ ਫਰਕ ਪੈਣਾ ਹੋਊ ਤੇ ਪੈ ਜੂ, ਨਹੀਂ ਤੇ ਨਹੀਂ ਸਹੀ।
ਦੀਦੀ, ਕੀ ਕਰਦੇ ਪਏ ਹੋ?
ਕਰਨਾ ਮੈਂ ਕੀ ਆ, ਸਫਾਈ ਲੱਗੀ ਹਾਂ ਕਰਨ।
ਅੱਛਾ ਅੱਛਾ, ਬੈਠੋ, ਮੇਰੀ ਗੱਲ ਸੁਣੋ। ਮੈਂ ਤੁਹਾਡੇ ਨਾਲ ਗੱਲ ਕਰਨ ਆਈ ਸੀ। ਮੈਂ ਕਿਹਾ ਜੀਵਨ ਦੀਦੀ ਡਾਕਟਰ ਦੀ ਦੱਸ ਪਾਉਣ ਦੀ ਸੀ।
ਆਹੋ, ਕਹਿਣ ਡਈ ਸੀ ਵੀ ਡਾਕਟਰ ਬੜਾ ਸਿਆਣਾ ਵਾ ਤੇ ਚੱਲ ਜੇ ਨਹੀਂ ਵੀਰ ਨੂੰ ਫਰਕ ਹੈਗਾ ਤੇ ਉੱਥੇ ਲੈ ਜਾਂਦੇ ਆ, ਟੈਸਟ ਕਰਵਾ ਲੈਨੇ ਆ ਇੱਕ ਵਾਰ।
ਮੇਰੀ ਸੁਣੋ ਗੱਲ, ਹਜੇ ਉਦਣ ਤੇ ਟੈਸਟ ਕਰਵਾਏ ਆ, ਸਾਰੀਆਂ ਰਿਪੋਰਟਾਂ ਠੀਕ ਆਈਆਂ, ਕੁਛ ਵੀ ਨਹੀਂ ਟੈਸਟ 'ਚ ਆਇਆ। ਆ ਡਾਕਟਰਾਂ ਦੇ ਨਾ ਜਾਣ ਦਾ ਕੋਈ ਫਾਇਦਾ ਨਹੀਂ, ਜਿੰਨੇ ਡਾਕਟਰ ਉਨੇ ਪੈਸੇ, ਉਹਨਾਂ ਦੇ ਤੇ ਮੂੰਹ ਖੁੱਲ੍ਹਣੇ ਆ ਤੇ ਆਪਾਂ ਨੂੰ ਪੈਸੇ ਦੇਣੇ ਪੈਣੇ ਆ। ਨਾਲੇ ਥਾਂ ਥਾਂ ਤੇ ਟੈਸਟ ਕਰਵਾ ਕੇ ਕੀ ਫਾਇਦਾ ਜਦੋਂ ਕੋਈ ਨੁਕਸ ਹੀ ਨਹੀਂ ਹੈਗਾ।
ਚੱਲ ਬਾਊ, ਗੱਲ ਇਹ ਆ ਵੀ ਜੇ ਉਹ ਵਿਚਾਰੀ ਕਹਿਣ ਡਈ ਆ ਨਾ ਤੇ ਇੱਕ ਵਾਰ ਚੱਲ ਜਾਂਦੇ ਆ, ਜਾਣ ਵਿੱਚ ਕੀ ਹਰਜ ਵਾ?
ਉਹ ਦੀਦੀ, ਉਹਨੇ ਤੇ ਕਹਿਣਾ ਹੀ ਆ। ਹੁਣ ਅੱਜ ਇਹ ਆਈ ਆ, ਇਹ ਤੁਹਾਨੂੰ ਕਹਿੰਦੀ ਆ ਕਿ ਫਲਾਣੇ ਡਾਕਟਰ ਕੋਲ ਜਾਓ, ਕੱਲ੍ਹ ਨੂੰ ਕੋਈ ਹੋਰ ਘਰ ਆਇਆ, ਉਹਨੇ ਕਹਿਣਾ ਕਿ ਨਹੀਂ ਜੀ, ਆਹ ਡਾਕਟਰ ਬੜਾ ਸਿਆਣਾ, ਆਹ ਬੜਾ ਸਿਆਣਾ। ਲੋਕਾਂ ਦੀਆਂ ਤੇ ਬੜੀਆਂ ਗੱਲਾਂ, ਲੋਕਾਂ ਦੇ ਕਿਹੜੇ ਮੂੰਹ ਫੜੇ ਜਾਂਦੇ ਆ। ਆਪਣੀ ਸਿਆਣਪ ਵੇਖੋ, ਪੈਸੇ ਉਦਣ ਵੀ ਬਥੇਰੇ ਲਾ ਲਏ ਆ, ਹੁਣ ਫੇਰ ਜਾਵਾਂਗੇ, ਉਹਨੇ ਵੀ ਫੇਰ ਸਾਰੇ ਟੈਸਟ ਕਰਕੇ ਪੈਸੇ ਬਣਾ ਲੈਣੇ ਆ।
ਵੇਖ ਦੀਪ, ਗੱਲ ਪੈਸਿਆਂ ਦੀ ਨੀ ਗੀ, ਪੈਸੇ ਭਾਵੇਂ ਲੱਗ ਜਾਣ, ਇਹ ਆ ਵੀ ਜੀ ਤੇ ਠੀਕ ਠਾਕ ਹੋਣ। ਪੈਸਿਆਂ ਨੂੰ ਅਸੀਂ ਕੀ ਕਰਨਾ ਵਾ ਜੇ ਇਹ ਨਾ ਠੀਕ ਹੋਏ ਤੇ।
ਉਹ ਤੇ ਤੁਹਾਡੀ ਮੈਂ ਗੱਲ ਸਮਝਦੀ ਆ, ਪਰ ਮੇਰਾ ਕਹਿਣ ਦਾ ਮਤਲਬ ਆ ਕਿ ਉਦਣ ਟੈਸਟ ਹੋ ਗਏ ਆ ਤੇ ਹੁਣ ਦਵਾਈ ਲੈਣ ਜਾਣ, ਟੈਸਟ ਨਾ ਕਰਾਉਣ।
ਚਲੋ ਕੋਈ ਗੱਲ ਨਹੀਂ, ਉਹ ਤੇ ਕੀ ਪਤਾ ਉਹਨੇ ਉਹ ਟੈਸਟ ਵੇਖ ਕੇ ਨਹੀਂ ਦਵਾਈ ਦੇ ਦੇਣੀ।
ਆਹੋ। ਹਾਂ, ਇਹੀ ਚੀਜ਼ ਕਿ ਜੀਵਨ ਨੂੰ ਕਹੋ, ਦੀਦੀ ਨੂੰ, ਤੂੰ ਕਹਿ ਟੈਸਟ ਹੋਏ ਆ ਔਰ ਰਿਪੋਰਟਾਂ ਲੈ ਜਾਓ ਤੇ ਕੱਲੀ ਦਵਾਈ ਲੈ ਕੇ ਆਓ। ਨਾਲੇ ਹੁਣ ਤੇ ਭਾਜੀ ਠੀਕ ਆ, ਹੁਣ ਤੇ ਤੁਰਦੇ ਫਿਰਦੇ ਆ, ਹੁਣ ਤੇ ਏਡੀ ਕੋਈ ਦਿੱਕਤ ਹੀ ਨਹੀਂ ਹੈਗੀ। ਅੱਗੇ ਸਗੋਂ ਮੰਜੇ ਤੇ ਰਹਿੰਦੇ ਸੀ, ਉੱਠਦੇ ਹੀ ਨਹੀਂ ਸੀ ਹੈਗੇ ਬੈੱਡ ਤੋਂ।
ਕੋਈ ਗੱਲ ਨਹੀਂ, ਇਹਦੇ ਵਿੱਚ ਕੀ ਆ, ਉਹ ਤੇ ਡਾਕਟਰ ਨੇ ਕਰਨਾ, ਜੇ ਤੇ ਟੈਸਟ ਕਰਨੇ ਹੋਣਗੇ ਤਾਂ ਉਹਨੇ ਕਰਨੇ ਹੀ ਕਰਨੇ ਆ, ਇਹਨਾਂ ਰਿਪੋਰਟਾਂ ਨੂੰ ਉਹਨੇ ਹੱਥ ਨਹੀਂ ਪਾਉਣਾ।
ਹੂੰ, ਇਹ ਤੇ ਹੈ।
ਤੇ ਕੋਈ ਗੱਲ ਨਹੀਂ, ਪੈਸਿਆਂ ਦੀ ਕੋਈ ਗੱਲ ਨੀ ਗੀ। ਜੇ ਤੁਹਾਨੂੰ ਲੱਗਦਾ ਨਾ ਵੀ ਭਾਜੀ ਤੇ ਪੈਸੇ ਲੱਗਣ ਡੇ ਆ, ਉਹ ਤੁਸੀਂ ਨਾ ਸਾਡੇ ਹਿੱਸੇ ਪਾ ਦਿਓ।
ਉਹ ਨਹੀਂ ਨਹੀਂ ਦੀਦੀ, ਮੈਂ ਤਾਂ ਹਿੱਸੇ ਵਾਲੀ ਗੱਲ ਥੋੜ੍ਹਾ ਕੀਤੀ ਆ, ਮੈਂ ਤਾਂ ਵੈਸੇ ਡਾਕਟਰ ਦੀ ਗੱਲ ਕੀਤੀ ਆ।
ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਦੇਖ ਲਓ ਤੁਸੀਂ ਜਿੱਦਾਂ ਕਰਨੀ ਹੈ। ਮੈਂ ਤਾਂ ਤੁਹਾਨੂੰ ਸਿਰਫ ਦੱਸਣ ਹੀ ਆਈ ਸੀ, ਜਾਂ ਮੈਂ ਤੁਹਾਨੂੰ ਸਿਰਫ ਕਹਿ ਸਕਦੀ ਹਾਂ, ਬਾਕੀ ਮਰਜ਼ੀ ਤੇ ਤੁਸੀਂ ਆਪਣੀ ਕਰਨੀ ਆ, ਉਹ ਤਾਂ ਮੈਨੂੰ ਪਤਾ ਹੀ ਆ।
ਨਹੀਂ ਨਹੀਂ, ਮੈਂ ਮਰਜ਼ੀ ਕਾਹਦੀ ਕਰਨੀ ਆ? ਜਦੋਂ ਇੱਕ ਜੀ ਮੰਜੇ ਤੇ ਪਿਆ ਹੋਵੇ ਨਾ, ਵੇਖ ਕੇ ਜਰਿਆ ਨਹੀਂ ਜਾਂਦਾ, ਧਿਆਨ ਘੜੀ ਘੜੀ ਉਹਨਾਂ ਵੱਲ ਹੀ ਜਾਂਦਾ ਵਾ, ਉੱਠਣ ਕਿਉਂ ਨਹੀਂ ਡਏ, ਕੰਮ ਕਿਉਂ ਨਹੀਂ ਕਰਨ ਡਏ। ਤੈਨੂੰ ਵੀ ਪਤਾ ਵਾ, ਬਹਿ ਕੇ ਤਾਂ ਕਦੀ ਉਹਨਾਂ ਵੇਖਿਆ ਨਹੀਂ ਹੈਗਾ।
ਉਹ ਤੇ ਹੈ। ਚਲੋ ਕੋਈ ਨਹੀਂ, ਚੱਲ ਜਾਓ ਜਿੱਥੇ ਜੀਵਨ ਦੀਦੀ ਕਹਿੰਦੀ, ਫਿਰ ਮੈਂ ਕੋਈ ਕੰਮ ਕਰ ਲਾਂ। ਮੇਰੀ ਇੱਥੇ ਅੱਗੇ ਕਿਹੜਾ ਕੋਈ ਸੁਣਦਾ ਜਿਹੜੀ ਅੱਜ ਸੁਣਨੀ ਹੈ।
ਕੋਈ ਨੀ, ਕਰ ਲਾ। ਇਹਨੂੰ ਤੇ ਨਾ ਪੈਸਿਆਂ ਦਾ ਹੀ ਪਿਆ ਵਾ, ਜਿੱਥੇ ਫੇਰ ਗਏ ਡਾਕਟਰ ਕੋਲ ਉੱਥੇ ਪੈਸੇ ਲੱਗਣੇ ਆ। ਦੱਸ, ਬੰਦੇ ਨਾਲੋਂ ਪੈਸੇ ਚੰਗੇ ਆ? ਤੇਰੇ ਵਾਲੀ ਤਾਂ ਹੱਦ ਹੋ ਗਈ ਆ। ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਇਹੋ ਗੱਲ ਹੀ ਕਹਿਣੀ ਆ ਵੀ ਮੰਮੀ ਜੀ, ਜੇ ਇਹਨਾਂ ਨੂੰ ਲੱਗਦਾ ਨਾ ਵੀ ਭਾਜੀ ਤੇ ਪੈਸੇ ਲੱਗਣ ਡੇ ਆ, ਉਹ ਸਾਡੇ ਹਿੱਸੇ ਪਾ ਦਿਓ, ਅਸੀਂ ਆਪੇ ਦੇ ਦਾਂਗੇ। ਇਹ ਕਿੱਡੀ ਚਲਾਕ ਆ, ਪਿਸਕਾਂ ਹੀ ਲੈਂਦੀ ਰਹਿੰਦੀ ਆ ਵੀ ਫਲਾਣਾ ਕੀ ਗੱਲ ਕਰਨ ਡਿਆ ਵਾ, ਢਿੰਗੜਾ ਕੀ ਗੱਲ ਕਰਨ ਡਿਆ ਵਾ। ਇਹਦੇ ਵਾਲੀ ਤਾਂ ਹੱਦ ਹੋਈ ਆ, ਮੂੰਹ ਚੁੱਕ ਕੇ ਉਸੇ ਵੇਲੇ ਭੱਜੀ ਆਉਂਦੀ ਆ, ਫਲਾਣੇ ਡਾਕਟਰ ਕੋਲ ਨਾ ਖੜਿਓ। ਉਦਣ ਵੀ ਆਂਦੀ ਸੀ ਨਾ ਖੜਿਓ, ਟੈਸਟ ਨਾ ਕਰਵਾਇਓ, ਇੱਥੋਂ ਹੀ ਠੀਕ ਹੋ ਜਾਣਾ ਵਾ। ਨਾ ਤੈਨੂੰ ਇਹਦੇ ਵਿੱਚ ਕੀ ਤੰਗੀ ਆ? ਜਾਣ ਵਾਲੇ ਜਾਣ ਡਏ ਆ, ਤੂੰ ਐਵੇਂ ਹੀ ਅੰਤਰਾ ਸੜਦੀ ਫਿਰਦੀ ਆ।